ਪਿੰਡ ਬਲੇਰ ਵਾਸੀ ਫੌਜੀ ਜਗਰੂਪ ਸਿੰਘ ਡਿਊਟੀ ਦੌਰਾਨ ਹੋਇਆ ਸ਼ਹੀਦ, ਤਿਰੰਗੇ ਝੰਡੇ ਵਿੱਚ ਲਪੇਟੀ ਮ੍ਰਿਤਕ ਦੇਹ ਪਿੰਡ ਪੁੱਜਣ ਤੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ, ਗਮਗੀਨ ਮਾਹੌਲ ਵਿੱਚ ਹੋਇਆ ਅੰਤਿਮ ਸੰਸਕਾਰ। ਪਰਿਵਾਰ ਨੇ ਸ਼ਹੀਦ ਦੀ ਯਾਦ ਵਿੱਚ ਗੇਟ ਅਤੇ ਖੇਡ ਸਟੇਡੀਅਮ ਬਣਾਉਣ ਦੀ ਕੀਤੀ ਮੰਗ। ਜ਼ਿਲ੍ਹਾ ਤਰਨਤਾਰਨ, ਹਲਕਾ ਖੇਮਕਰਨ, ਬਲਾਕ ਭਿੱਖੀਵਿੰਡ ਦੇ ਪਿੰਡ ਬਲੇਰ ਵਿੱਚ ਉਸ ਵਕਤ ਸੋਗ ਦੀ ਲਹਿਰ ਦੌੜ ਗਈ, ਜਦ ਕੁਝ ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਨੌਜਵਾਨ ਜਗਰੂਪ ਸਿੰਘ ਪੁੱਤਰ ਹਰਦਿਆਲ ਸਿੰਘ ਵਾਸੀ ਬਲੇਰ, ਉਮਰ ਕਰੀਬ ਛੱਬੀ ਸਤਾਈ ਸਾਲ, ਜੋ ਕਿ ਕਰੀਬ ਛੇ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ, ਜੈਸਲਮੇਰ ਵਿਖੇ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਉਹਨਾਂ ਦੀ ਮ੍ਰਿਤਕ ਦੇਹ ਅੱਜ ਉਹਨਾਂ ਦੇ ਜੱਦੀ ਪਿੰਡ ਬਲੇਰ ਵਿਖੇ ਪਹੁੰਚਣ ਤੇ ਪਰਿਵਾਰ ਦਾ ਦਰਦ ਦੇਖਿਆ ਨਹੀਂ ਸੀ ਜਾਂਦਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਸ ਦੇ ਨਾਲ ਸਾਰਾ ਹੀ ਪਿੰਡ ਭਾਵੁਕ ਨਜ਼ਰ ਆਇਆ। ਇਸ ਮੌਕੇ ਆਰਮੀ ਦੇ ਜਵਾਨ ਵੀ ਮ੍ਰਿਤਕ ਸ਼ਹੀਦ ਦੇ ਨਾਲ ਪਿੰਡ ਪੁੱਜੇ ਅਤੇ ਸ਼ਹੀਦ ਜਗਰੂਪ ਸਿੰਘ ਨੂੰ ਸਲਾਮੀ ਵੀ ਦਿੱਤੀ ਗਈ। ਨਾਇਬ ਸੂਬੇਦਾਰ ਸਤਨਾਮ ਸਿੰਘ ਨੇ ਦੱਸਿਆ ਕਿ ਜਗਰੂਪ ਸਿੰਘ ਨੂੰ ਸ਼ਹੀਦ ਹੋਣ ਦਾ ਦਰਜਾ ਦਿੱਤਾ ਗਿਆ ਹੈ। ਇੱਥੇ ਦੱਸਣਯੋਗ ਹੈ ਕਿ ਮ੍ਰਿਤਕ ਜਗਰੂਪ ਸਿੰਘ ਆਪਣੇ ਪਿੱਛੇ ਦੋ ਭੈਣਾਂ, ਇੱਕ ਭਰਾ ਜੋ ਕਿ ਫੌਜ ਵਿੱਚ ਨੌਕਰੀ ਕਰਦਾ ਹੈ ਅਤੇ ਆਪਣੇ ਮਾਤਾ-ਪਿਤਾ ਨੂੰ ਰੋਂਦੇ ਕੁਰਲਾਉਂਦੇ ਛੱਡ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਸੇਰਾ, ਨੰਬਰਦਾਰ ਕਰਤਾਰ ਸਿੰਘ, ਹਰਪਾਲ ਸਿੰਘ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਮਾਨ ਅਤੇ ਪਰਿਵਾਰ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਕੋਲੋਂ ਸ਼ਹੀਦ ਨੂੰ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ ਦੇਣ ਦੀ ਮੰਗ ਕੀਤੀ ਅਤੇ ਨਾਲ ਹੀ ਪੰਜਾਬ ਸਰਕਾਰ ਕੋਲੋਂ ਸ਼ਹੀਦ ਦੀ ਯਾਦ ਵਿੱਚ ਯਾਦਗਾਰੀ ਗੇਟ ਅਤੇ ਖੇਡ ਸਟੇਡੀਅਮ ਬਣਾਏ ਜਾਣ ਦੀ ਵੀ ਮੰਗ ਕੀਤੀ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਹਾਂਜੀ ਵੀਰ ਜੀ, ਕੀ ਆਪਣਾ ਨਾਮ ਤੇ ਕਿਹੜਾ ਪਿੰਡ ਹੈ ਤੇ ਇੱਕ ਨੌਜਵਾਨ ਘਟਨਾ ਵਾਪਰੀ ਫੌਜੀ ਜਵਾਨ, ਕੀ ਇਹਦਾ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਪਿੰਡ ਬਲੇਰ, ਤੇ ਸਾਡੇ ਪਿੰਡ ਦਾ ਨੌਜਵਾਨ ਸਰਦਾਰ ਜਗਰੂਪ ਸਿੰਘ ਹੌਲਦਾਰ ਸਾਹਿਬ, ਇਹਨਾਂ ਦੀ ਕੱਲ ਡਿਊਟੀ ਦੌਰਾਨ ਜਿਹੜੀ ਉਹ ਡੈਥ ਹੋ ਗਈ। ਜਦੋਂ ਫੋਨ ਆਇਆ ਸਾਨੂੰ ਪਤਾ ਲੱਗਾ ਔਰ ਅੱਜ ਉਹਨਾਂ ਦਾ ਜਿਹੜਾ ਸਰਕਾਰੀ ਸ਼ਹੀਦੀ ਸਨਮਾਨਾਂ ਦੇ ਨਾਲ ਸੰਸਕਾਰ ਹੋਇਆ। ਅਸੀਂ ਪਿੰਡ ਵੱਲੋਂ, ਪਰਿਵਾਰ ਵੱਲੋਂ ਇਹ ਮੰਗ ਕਰਦੇ ਹਾਂ, ਇੱਕ ਤੇ ਇਹਦੀ ਯਾਦ ਵਿੱਚ ਕੁਝ ਨਾ ਕੁਝ ਜਾਂ ਗੇਟ, ਪਰਿਵਾਰ ਕਹਿੰਦਾ ਗੇਟ ਬਣਾਇਆ ਜਾਵੇ।
ਤੇ ਹੋਰ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ ਤੋਂ?
ਹੋਰ ਵੀ ਹੋਰ ਜੋ ਵੀ ਸਰਕਾਰੀ ਸਹੂਲਤਾਂ ਸ਼ਹੀਦਾਂ ਨੂੰ ਮਿਲਦੀਆਂ, ਉਹ ਸ਼ਹੀਦਾਂ ਨੂੰ ਦਿੱਤੀਆਂ ਜਾਣ, ਤਾਂ ਜੋ ਇਹ ਸਾਡੇ ਪਿੰਡ ਦਾ ਨੌਜਵਾਨ ਬੜਾ ਹੋਣਹਾਰ ਨੌਜਵਾਨ ਹੈ, ਇਹਦੀ ਯਾਦਗਾਰ ਬਣੇ, ਪਰਿਵਾਰ ਨੂੰ ਸਹੂਲਤਾਂ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਆਪਣਾ ਨਾਮ ਹੈ, ਕਿਹੜਾ ਆਪਣਾ ਨਗਰ ਹੈ ਤੇ ਆਹ ਜਿਹੜਾ ਮੁੰਡਾ ਆਪਣਾ ਫੌਜੀ ਜਵਾਨ ਸ਼ਹੀਦ ਹੋਇਆ ਬਲੇਰ ਤੋਂ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਬਲੇਰ। ਤੇ ਸਾਡੇ ਪਿੰਡ ਦਾ ਜਿਹੜਾ ਸ਼ਹੀਦ ਨੌਜਵਾਨ ਆਇਆ ਸਰਦਾਰ ਜਗਰੂਪ ਸਿੰਘ ਹੌਲਦਾਰ, ਬਹੁਤ ਹੀ ਵਧੀਆ ਇਨਸਾਨ, ਬਹੁਤ ਲਾਇਕ ਬੱਚਾ ਸੀਗਾ। ਇਹ ਦੋ ਭਰਾ ਦੋਵੇਂ ਆਰਮੀ 'ਚ, ਇਹ ਛੋਟਾ ਸੀ, ਦੂਸਰਾ ਬ੍ਰਦਰ ਇਹਦਾ ਵੱਡਾ।
ਇਹਨਾਂ ਦੀ ਮੈਰਿਜ ਹੋਈ ਸੀ?
ਨਹੀਂ, ਇਹ ਅਨਮੈਰਿਡ ਹੈ ਜੀ, ਇਹਨਾਂ ਦੀ ਇੰਗੇਜਮੈਂਟ ਹੋਈ ਸੀ।
ਅੱਛਾ।
ਆਉਣ ਵਾਲੇ ਸਮੇਂ 'ਚ ਇਹਨਾਂ ਦੀ ਗਾਂਹ ਵਿਆਹ ਹੋਣਾ ਸੀ, ਪਰ ਜੋ ਵਾਹਿਗੁਰੂ ਨੂੰ ਮਨਜ਼ੂਰ।
ਅੱਛਾ।
ਹੁਣ ਪਰਿਵਾਰ ਦਾ ਬੁਰਾ ਹਾਲ ਹੈ ਜੀ। ਦੋ ਸਿਸਟਰਾਂ ਇਹਨਾਂ ਦੀਆਂ, ਉਹ ਮੈਰਿਜ ਉਹਨਾਂ ਦੀ ਹੋਈ ਹੈ।
ਤੇ ਕੀ ਮੰਗ ਕਰ ਤੇ ਕੀ ਮੰਗ ਕਰਦੇ ਹੋ ਵੀ ਪੰਜਾਬ ਸਰਕਾਰ ਤੇ ਸਰਕਾਰ ਤੋਂ?
ਮੰਗ ਹੁਣ ਇਹ ਹੈ ਜੀ, ਇਹ ਵਾਪਸ ਨਹੀਂ ਆ ਸਕਦਾ ਕਿਉਂਕਿ ਜਿੱਡਾ ਵੱਡਾ ਘਾਟਾ ਇਹ ਪੂਰਾ ਨਹੀਂ ਹੋ ਸਕਦਾ। ਪਰ ਜਿਹੜਾ ਪਰਿਵਾਰ ਨੂੰ, ਉਹਨਾਂ ਦੇ ਬਜ਼ੁਰਗਾਂ ਮਾਤਾ ਨੂੰ ਜਿਹੜਾ ਕੋਈ ਆਪਦੀ ਇਹਨਾਂ ਦੀ ਆਪਦੀ ਸੌਖੀ ਜ਼ਿੰਦਗੀ ਜਿਹੜੀ ਲੰਘ ਸਕੇ, ਉਹਦੇ ਲਈ ਜੋ ਸਹੂਲਤ ਸਰਕਾਰ ਦਿੰਦੀ ਆਰਮੀ ਨੂੰ, ਸ਼ਹੀਦਾਂ ਨੂੰ, ਉਹ ਦਿੱਤੀ ਜਾਵੇ। ਉਹਦੇ ਨਾਲ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਆਪਣਾ ਭਗਵੰਤ ਮਾਨ ਜੀ ਨੂੰ, ਇਹਨਾਂ ਨੂੰ ਇੱਕ ਸਾਡੇ ਪਿੰਡ ਦੇ ਵਿੱਚ ਗੇਟ ਇਹਨਾਂ ਦਾ ਯਾਦਗਾਰੀ ਜਿਹੜਾ ਉਹ ਲਾਇਆ ਜਾਵੇ ਜਾਂ ਸਟੇਡੀਅਮ, ਜਿਵੇਂ ਸਾਡੇ ਸਾਰੇ ਘਰ ਦੀ ਵੀ ਮੰਗ ਹੈ, ਘਰ ਵਾਲਿਆਂ ਦੀ ਵੀ ਔਰ ਨਗਰ ਦੀ ਵੀ। ਸੋ ਸਾਡੀ ਬੇਨਤੀ ਹੈ ਜੀ, ਇਹ ਜ਼ਰੂਰ ਹੋਣਾ ਚਾਹੀਦਾ।
ਹਾਂਜੀ ਵੀਰ ਜੀ, ਕੀ ਆਪਣਾ ਨਾਂ ਤੇ ਕਿਹੜਾ ਨਗਰ ਦਾ, ਕੀ ਲੱਗਦਾ ਜੀ ਆਪਣਾ ਨੌਜਵਾਨ?
ਆਪਣਾ ਹੀ ਉਲੇਰ ਲੰਗਰ ਆ ਤੇ ਭਤੀਜਾ ਸੀ ਸਾਡਾ, ਤੇ ਆਪਣਾ ਗੱਲ ਹੈ ਵੀ ਸਾਡਾ ਭਤੀਜਾ ਹੀ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਘਟਨਾ ਵਾਪਰੀ ਜੀ?
ਇਹ ਸੀ ਆਪਣਾ ਸ਼ਹੀਦ ਹੋ ਗਿਆ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਜੀ ਆਪਣਾ ਫੋਨ ਹੀ ਆਇਆ ਸੀ।
ਅੱਛਾ, ਤੇ ਕੀ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਆ ਵੀ ਆਪਣਾ ਇਹਨਾਂ ਦੇ ਮਾਂ ਪਿਓ ਨੂੰ ਉਹ ਦਿੱਤੀ ਜਾਵੇ, ਤੇ ਬਾਕੀ ਗੱਲ ਆ ਵੀ ਪਿੰਡ ਦਾ ਬਣ ਜੇ ਸਟੇਡੀਅਮ ਬਣ ਜੇ, ਕੋਈ ਗੇੜ ਲੱਗ ਜੇ, ਇਹ ਮੰਗ ਸਾਡੀ।
ਠੀਕ ਹੈ। ਕੀ ਨਾਂ ਜੀ?
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਗੁਰਪ੍ਰੀਤ ਆ ਮੇਰਾ ਨਾਂ।
ਤੇ ਕੀ ਘਟਨਾ ਵਾਪਰੀ ਜੀ?
ਏਦਾਂ ਹੀ ਸਾਨੂੰ ਫੋਨ ਹੀ ਆਇਆ ਏ, ਕਹਿੰਦੇ ਆ ਏਦਾਂ ਪਤਾ ਨਹੀਂ ਜਾਗਰੂਕ ਠੀਕ ਨਹੀਂ ਆ, ਸੀਰੀਅਸ ਆ, ਤੇ ਸਾਨੂੰ ਨਹੀਂ ਪਤਾ ਲੱਗਾ ਕੀ ਪ- ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਮਿਲਟਰੀ ਵਾਲਿਆਂ ਨੂੰ ਪਤਾ ਏ।
ਤੇ ਕੀ ਲੱਗਦਾ ਤੁਹਾਡਾ ਜੀ?
ਮੇਰਾ ਭਰਾ ਹੀ ਆ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਫੌਜ ਭਰਤੀ?
ਮੈਨੂੰ ਪੰਜ ਕੁ ਸਾਲ ਹੋ ਚੱਲੇ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਪਤਾ ਲੱਗਾ, ਅਸੀਂ ਘਰੇ ਹਾਂ ਆਪਦੇ, ਸਾਨੂੰ ਫੋਨ ਆਇਆ ਏ।
ਅੱਛਾ ਜੀ।
ਕਹਿੰਦੇ ਜਾਗਰੂਕ ਨੂੰ ਪਤਾ ਨਹੀਂ ਸੀਰੀਅਸ ਆ, ਹਸਪੀਟਲ ਆ।
ਇਹਦੀ ਮੈਰਿਜ ਹੋਈ?
ਨਹੀਂ, ਮੈਰਿਜ ਨਹੀਂ ਅਜੇ ਹੋਈ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਭਰਾ ਦੀ ਯਾਦਗਾਰੀ 'ਚ ਕੋਈ ਗੇੜ ਬਣਾਇਆ ਜਾਵੇ, ਕੁਝ ਕੀਤਾ ਜਾਵੇ, ਜਿਹੜੀ ਉਹਦੀ ਯਾਦਗਾਰੀ ਰਵੇ, ਉਹਦੀ ਯਾਦਗਾਰੀ ਦੇ ਵਿੱਚ ਕੁਝ ਬਣਾਇਆ ਜਾਵੇ।
ਹਾਂਜੀ ਵਿੱਚ ਕੀ ਆਪਣਾ ਨਾਂ, ਕਿਹੜਾ ਨਗਰ ਦਾ, ਕੀ ਇੱਕ ਘਟਨਾ ਵਾਪਰੀ ਆਪਣੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵੀਸ਼ਰ ਭਾਈ ਬਗੀਚਾ ਸਿੰਘ ਬਲੇਰ, ਇਹੀ ਨਗਰ ਹੈ ਮੇਰਾ। ਮੇਰਾ ਭਤੀਜਾ ਲੱਗਦਾ ਸੀ ਇਹ ਭਾਈ ਜਗਰੂਪ ਸਿੰਘ। ਪਿਛਲੇ ਸਮੇਂ ਤੋਂ ਫੌਜ ਦੇ ਵਿੱਚ, ਆਰਮੀ ਦੇ ਵਿੱਚ ਆਪਣੀ ਡਿਊਟੀ ਕਰ ਰਿਹਾ ਸੀ। ਬੜੀ ਮਿਹਨਤ ਤੇ ਬੜੇ ਤਸ਼ੱਦਦ ਦੇ ਨਾਲ ਮਾਪਿਆਂ ਨੇ ਉਹ ਆਪਣੇ ਬੱਚੇ ਨੂੰ ਪਾਲਿਆ, ਜਵਾਨ ਕੀਤਾ, ਭਰਤੀ ਕਰਵਾਇਆ। ਬਹੁਤ ਵੱਡੀਆਂ ਆਸਾਂ ਤੇ ਉਮੀਦਾਂ ਸੀ, ਪਰ ਅੱਜ ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਦੇ ਉੱਤੇ ਪਾਣੀ ਫਿਰ ਚੁੱਕਾ।
ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ ਤੇ ਇਹ ਆਪਣੇ ਮਹਿਕਮੇ ਦੇ ਕੋਲੋਂ ਕਿ ਇਸ ਪਰਿਵਾਰ ਨੂੰ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ, ਕਿਉਂਕਿ ਅੱਜ ਉਹਨਾਂ ਦੇ ਮਾਤਾ ਦੇ ਪਿਤਾ ਦੇ ਜੋ ਹਾਲਾਤ ਆ ਨਾ, ਉਹ ਬਿਆਨ ਨਹੀਂ ਕੀਤੇ ਜਾ ਸਕਦੇ।
ਤੇ ਪਿੰਡ ਵਾਸਤੇ ਕੀ ਮੰਗਦੇ ਹੋ ਜੀ ਉਹਨਾਂ ਨੂੰ?
ਤੇ ਪਿੰਡ ਵਾਸਤੇ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਨਾਂ ਤੇ ਕੋਈ ਇਹੋ ਜਿਹੀ ਯਾਦਗਾਰੀ ਬਣਾਈ ਜਾਵੇ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਾਹਮਣੇ ਬਣ ਕੇ ਸਾਰੇ ਆਉਣ ਵਾਲੇ ਨੌਜਵਾਨਾਂ ਨੂੰ ਵੀ ਇਹ ਪ੍ਰੇਰਨਾ ਮਿਲੇ ਜਿਹਦੇ ਤੋਂ ਕਿ ਵਾਕਿਆ ਹੀ ਇਹ ਸਾਡੇ ਪਿੰਡ ਦਾ ਨੌਜਵਾਨ ਸੀ, ਇਹਨੇ ਕੁਰਬਾਨੀ ਕੀਤੀ ਆ, ਅਸੀਂ ਵੀ ਇਹਨਾਂ ਦੇ ਵਾਂਗ ਚੰਗਾ ਜੀਵਨ ਜਿਹੜਾ ਹੈ ਚੰਗੇ ਅਹੁਦਿਆਂ ਤੇ ਜਾਈਏ। ਇਹੀ ਸਾਰੇ ਨਗਰ ਦੇ ਵੱਲੋਂ, ਪਰਿਵਾਰ ਦੇ ਵੱਲੋਂ ਮੰਗਿਆ, ਇਹ ਮੰਗ ਜਿਹੜੀ ਹੈ ਇਹਨੂੰ ਪੂਰਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਆਪਣਾ ਤੇ ਕਿਹੜੀ ਯੂਨਿਟ ਜਿਹੜਾ ਮੁੰਡੇ ਦੀ ਜਿਹੜੀ ਆਪਣੇ ਨੌਜਵਾਨ ਦੀ ਮੌਤ ਹੋਈ ਹੈ?
ਹਾਂਜੀ, ਨਾਇਬ ਸੂਬੇਦਾਰ ਸਤਨਾਮ ਸਿੰਘ, ਅਠਾਸੀ ਮੀਡੀਅਮ ਰੈਜੀਮੈਂਟ।
ਅੱਛਾ ਜੀ।
ਔਰ ਮੇਰੀ ਯੂਨਿਟ ਦਾ ਜਵਾਨ ਸੀਗਾ। ਔਰ ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸੀਓ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ, ਤੇ ਅਚਾਨਕ ਵਾਟਰ ਬੋਜ਼ਰ ਤੋਂ ਪਾਣੀ ਭਰ ਰਹੇ ਸੀ ਤੇ ਪਾਣੀ ਭਰਦਾ ਕਿਤੇ ਇਹਨਾਂ ਨੂੰ ਕਰੰਟ ਦੀ ਸ਼ਾਟ ਲੱਗ ਗਈ।
ਤੇ ਕੀ ਗੱਲ, ਕੀ ਕਾਰਨ ਬਣਿਆ ਜੀ? ਤੇ ਕੀ ਸਨਮਾਨ ਕੀਤਾ, ਕੀ ਸਨਮਾਨ ਦਿੱਤਾ ਜਾ ਰਿਹਾ ਜੀ ਉਹਨਾਂ ਨੂੰ?
ਹਾਂਜੀ,
ਕੀ ਸਨਮਾਨ ਦਿੱਤਾ ਜਾ ਰਿਹਾ?
ਇਹ ਜੀ ਅਜੇ ਅ, ਗੱਲ ਕਰਕੇ ਅਸੀਂ ਦੱਸਾਂਗੇ ਕੀ ਸਨਮਾਨ ਦੇ ਜੋ ਵੀ ਹੋਊਗਾ, ਜੋ ਮਤਲਬ ਪਰਿਵਾਰ ਵਾਸਤੇ ਜੋ ਅਰੇਂਜਮੈਂਟ ਜੋ ਕਰ ਸਕਦੀ ਹੋਊਗੀ, ਉਹ ਅਰੇਂਜਮੈਂਟ ਇਹਨਾਂ ਵਾਸਤੇ ਕਰੂਗੀ।
ਸ਼ਹੀਦ ਦਾ ਦਰਜਾ, ਸ਼ਹੀਦ ਦਰਜਾ ਦਿੱਤਾ ਗਿਆ ਜੀ?
ਹਾਂਜੀ, ਇਹ ਦਿੱਤਾ ਜਾਊਗਾ ਜੀ।
ਇੱਕ ਸਰ, ਪਰਿਵਾਰ ਦੀ ਮੰਗ ਹੈ ਕਿ ਯਾਦਗਾਰੀ ਗੇਟ ਬਣਾਇਆ ਜਾਵੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅ, ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਅ, ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨਾਲ ਗੱਲ ਕਰਾਂਗੇ ਅਸੀਂ, ਔਰ ਜੋ ਇਹਨਾਂ ਦੇ ਪਰਿਵਾਰ ਦੀ ਮੰਗ ਆ ਹੋਣਾ ਚਾਹੀਦਾ ਜ਼ਰੂਰ, ਕਿਉਂਕਿ ਯਾਦਗਾਰ ਸ਼ਹੀਦ ਦੀ ਬਹੁਤ ਜ਼ਰੂਰੀ ਹੈ।